ਨਾ ਨਮਿਆ ਕਲਮ ਨਵੀ ਉਡਾਣਾ ਅੰਤਿਕ ਸਵਾਲ ਦਾ ਜਵਾਬ ਹਾਂਜੀ ਬਿਲਕੁਲ ਜੀ ਆ ਤੁਹਾਡੇ ਸਾਰੇ ਜਿੰਨੇ ਦਰਸ਼ਕ ਨੇ ਸਾਰਿਆਂ ਨੂੰ ਸ੍ਰੀ ਬਾਗਵਾਨ ਦਾ ਸਤਿ ਸ਼ਕਾਲ ਜੀ ਜਾਂ ਜਿਹੜਾ ਸਾਡਾ ਇਹ ਪ੍ਰੋਜੈਕਟ ਹੈਗਾ ਨਾਮੀਆਂ ਕਲਮ ਨਵੀ ਨਾਨ ਕੋਈ 11 ਕੁ ਮਹੀਨੇ ਪਹਿਲਾਂ ਸ਼ੁਰੂ ਹੋਇਆ ਸੀਗਾ ਇਹਦਾ ਜਿਹੜਾ ਮੇਨ ਮਨੋਰਥ ਜਿਗਾ ਉਹ ਬੱਚਿਆਂ ਦੇ ਵਿੱਚ ਮਾਂ ਮੂਲਨੀ ਪ੍ਰਤੀ ਜਾਗਰਤਾ ਪੈਦਾ ਕਰਨਾ ਬੱਚਿਆਂ ਨੂੰ ਸਿਹਤਮੰਦ ਪ੍ਰੇਰਨਾ ਬੱਚਿਆਂ ਨੂੰ ਜ਼ਬਾਨ ਬੋਲਣ ਤੱਕ ਮੋਰੇ ਦਾ ਤੇ ਕੋਲ 11 ਮਹੀਨੇ ਤੋਂ ਜਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਹੈ ਹਰ ਜ਼ਿਲ੍ਹੇ ਦੇ ਵਿੱਚ ਇੱਕ ਟੀਮ ਹੈ ਉਸਦੇ ਪੰਜ-ਪੰਜ ਮੈਂਬਰ ਨੇ ਤੇ ਹਰ ਜ਼ਿਲ੍ਹਾ ਘਟੋ ਘਟ ਚਾਰ ਕਿਤਾਬਾਂ ਬੱਚਿਆਂ ਦੀਆਂ ਛਾਪਾ ਰਹੇ ਨੇ ਜਿਸ ਤਰ੍ਹਾਂ ਨਵੀਆਂ ਕਲਮਾਂ ਨਵੀਂ ਅਡਾਨ ਭਾਗ 1 2 3 ਕਰਕੇ ਤੇ ਅੱਜ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਫਰੋਜਪੁਰ ਦੇ ਵਿੱਚ ਜਿਹੜਾ ਇਸ ਕਿਤਾਬ ਦਾ ਨਵੀਆਂ ਕਲਮਾਂ ਨਵੀਂ ੜਾਂ ਦਾ ਭਾਗ 19ਵਾਂ ਅੱਜ ਲੋਕ ਅਰਪਣ ਹੋਇਆ ਜਿਹਦੇ ਵਿੱਚ 99 ਬੱਚਿਆਂ ਨੇ ਆਪਣੀਆਂ ਰਚਨਾਵਾਂ ਲਿਖੀਆਂ ਨੇ 67 ਸਕੂਲਾਂ ਦੇ ਬੱਚਿਆਂ ਨੇ ਇਹਦੇ ਵਿੱਚ ਪਾਰਟਿਸਪੇਟ ਕੀਤਾ ਹੈ ਤੇ ਮੈਂ ਫਰੋਜਪੁਰ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਲਹਿਰ ਦੇ ਦੋ ਧੰਨਵਾਦ ਕਰਦਾ ਜਿਹੜੇ ਅਧਿਆਪਕ ਨੇ ਉਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੋਈ ਛੋਟਾ ਕੰਮ ਨਹੀਂ ਹੈ ਬੱਚਿਆਂ ਨੂੰ ਸਹਿਤ ਲਿਖਾਉਣਾ ਤੇ ਬਾਦਸ਼ ਸੁਣਾਉਣਾ ਤੇ ਮੈਨੂੰ ਇਹ ਵੀ ਸਾਡੇ ਦਰਸ਼ਕਾਂ ਨਾਲ ਸਾਥ ਪਾਉਣ ਨੂੰ ਖੁਸ਼ੀ ਹੈ ਕਿਉਂਕਿ ਪ੍ਰੋਜੈਕਟ ਇੰਟਰਨੈਸ਼ਨਲ ਲੈਵਲ ਦਾ ਹੈ ਲੱਖਾਂ ਚ ਕਿਤਾਬਾਂ ਛਪ ਰਹੀਆਂ ਨੇ ਛਪੜੀਆਂ ਨੇ ਤੇ ਅਸੀਂ ਚਾਹੁੰਦੇ ਹਾਂ ਜੋ ਤੁਸੀਂ ਘਰ ਬੈਠੇ ਟੈਲੀਵਿਜ਼ਨਾਂ ਨੂੰ ਦੇਖ ਰਹੇ ਹੋ ਕਰੋ ਆਪਣੀ ਆਪਣੀ ਮਦਦ ਆਓ ਆਪਣੀ ਮਾਂ ਬੋਲੀ ਨਾਲ ਮਿਲ ਕੇ ਕਰੋ ਹੀ ਸੰਗਾਰ ਸ਼ੁਰੂ ਕਰਿਏ ਕਰੋ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ ਪੰਜਾਬੀ ਦੀਆਂ ਕਹਾਣੀਆਂ ਸੁਣਾਓ ਪੰਜਾਬੀ ਪਹਿਰਾਵਾ ਘਰਾਂ ਚ ਪਾਓ ਤੇ ਇਹ ਤੁਹਾਡਾ ਕੂਮਨ ਹੋਏਗਾ ਤੁਹਾਡੇ ਵੱਲੋਂ ਜੋ ਮੇਰੀ ਸਬਰ ਰਿਕਵੈਸਟ